ਧੰਨਵਾਦ ਧੰਨਵਾਦ ਜਿੰਦਾਬਾਦ ਜਿੰਦਾਬਾਦ ਬਹੁਤ-ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੰਚ ਤੇ ਬਿਰਾਜਮਾਨ ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਜੋਤ ਜਗਾਈ ਆਮ ਆਦਮੀ ਪਾਰਟੀ ਦੀ ਅਜੋ ਜੋਤ ਤੋਂ ਜੋਤ ਲੈ ਕੇ ਅਸੀਂ ਪੰਜਾਬ ਦੀ ਸਰਕਾਰ ਬਣਾਈ ਸਾਡੇ ਰਾਜ ਸਭਾ ਦੇ ਮੈਂਬਰ ਨੇ ਤੇ ਉਹ ਜੋਤ ਤੋਂ ਜੋਤ ਲੈ ਕੇ ਪੂਰੇ ਦੇਸ਼ ਦੇ ਵਿੱਚ ਇਮਾਨਦਾਰੀ ਦਾ ਪ੍ਰਕਾਸ਼ ਇਮਾਨਦਾਰੀ ਦਾ ਚਾਨਣ ਹੋ ਰਿਹਾ ਹੈ ਮੇਰੀ ਮੁਰਾਦ ਹੈ ਸ਼੍ਰੀ ਹਰਵਿੰਦ ਕੇਜਰੀਵਾਲ ਸਾਹਿਬ ਔਰ ਮੇਰੇ ਐਮਐਲਏ ਸਹਿਬਾਨ ਰਾਜਾ ਗਿਲਜੀ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਚੱਬੇਵਾਲ ਸਾਹਿਬ ਮੇਰੇ ਕੈਬਨਟ ਦੇ ਸਾਥੀ ਸ਼ਾਮਚਰਾਸੀ ਤੋਂ ਐਮਐਲਏ ਡਾਕਟਰ ਰਵਜੋਤ ਜੀ ਸਰਪੰਚ ਸਾਹਿਬ ਬੈਠਿਆ ਸਾਰਾ ਪ੍ਰਸ਼ਾਸਨ ਪੰਚਾਇਤਾਂ ਜਲਾਲਪੁਰ ਪਿੰਡ ਦੇ ਪਤਵੰਤੇ ਸੱਜਣ मामा ਭੈਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਗਰਮੀ ਦੇ باوجود ਇੱਥੇ ਪਹੁੰਚੇ ਹੋ ਮੈਨੂੰ ਲੱਗਦਾ ਹੈ ਜਿੰਨਾ ਕੁਛ ਰਵੀ ਨੇ ਜਾਂ ਜਿਹੜੇ ਸਾਥੀ ਸਰਪੰਚ ਸਾਹਿਬ ਨੇ ਉਹਨਾਂ ਨੇ ਬੋਲਤਾ ਮੈਨੂੰ ਕੁਝ ਬੋਲਣ ਦੀ ਲੋੜ ਨਹੀਂ ਰਹੀ ਕਿਉਂਕਿ ਜਿਸ ਤਨ ਲੱਗੇ ਸੋ ਤਨ ਜਾਣੇ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਈਆਂ ਹੋਈਆਂ ਇਹ ਚੀਜ਼ਾਂ ਉਹਨਾਂ ਦੀਆਂ ਮਾਵਾ ਉਹਨਾਂ ਦੀਆਂ ਜਿਹੜੀਆਂ ਜੀਵਨ ਸਾਥਣਾ ਉਹਨਾਂ ਦੇ ਚਿਹਰੇ ਤੋਂ ਖੁਸ਼ੀ ਸਹਿਜੇ ਦੇਖੀ ਜਾ ਸਕਦੀ ਸੀ ਕਿ ਸਾਡਾ ਪਰਿਵਾਰ ਬਚ ਗਿਆ ਸਾਡੇ ਚੁੱਲ੍ਹੇ 'ਚ ਅੱਗ ਬਚ ਗਈ ਹਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ ਆਪਾਂ ਟਿੱਲੇ ਨਹੀਂ ਪੈ ਸਕਦੇ ਸੁਸਤ ਨਹੀਂ ਹੋ ਸਕਦੇ ਸੋ ਮੈਂ ਇਹ ਹੀ ਬੇਨਤੀ ਕਰੂੰਗਾ ਕਿ ਪ੍ਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ ਚ ਆਹੀ ਦਿੱਤਾ ਬਸ ਉਹ ਆਪਦੇ ਤਾਂ ਪੈਸੇ ਪੂਸੇ ਕਮਾ ਕੇ ਹੋਣਗੇ ਪੈਸੇ ਕੰਮ ਨਹੀਂ ਆਉਣੇ ਵੈਸੇ ਮੈਂ ਤੁਹਾਨੂੰ ਦੱਸ ਦੇਣਾ ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੇ ਨੇ ਇੱਥੇ ਲੱਗ ਜਾਣਗੇ ਹੁਣ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ ਚ ਨੇ ਕਈ ਜਮਾਨਤਾਂ ਤੇ ਨੇ ਕਦੇ ਵੀ ਜੇਲ੍ਹ ਹੋ ਸਕਦੀ ਹੈ ਸੋ ਖਾਣੀਆਂ ਉਹੀ ਦੋ ਰੋਟੀਆਂ ਨੇ ਜੇਲ੍ਹ ਵਾਲੇ ਚ ਨੂਨ ਮਿਰਚ ਵੀ ਨਹੀਂ ਹੁੰਦਾ ਘਰ ਵਾਲੀ ਜੇ ਕੋਈ ਖਾ ਲਓਗੇ ਤੋ ਚ ਨੂਨ ਮਿਰਚ ਮਰਜੀ ਦਾ ਪਾਸ ਸਕਦੇ ਹੋ ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ ਪਰ ਉਹ ਵਾਪਸ ਆ ਗਏ ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ ਮੇਨ ਲੱਗਦਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ ਜੇ ਕੋਈ ਹੋਰ ਵੀ ਰਹਿੰਦਾ ਹੈ ਰੀਹੈਬ ਸੈਂਟਰ ਚ ਲੈ ਜਾਓ ਓਟ ਕਲੀਨਿਕ ਚ ਲੈ ਜਾਓ ਸਰਕਾਰ ਪੂਰੀ ਹੈਲਪ ਕਰੂਗੀ ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇੱਕ ਲੰਕ ਜਿਹੜਾ ਮੱਥੇ ਤੇ ਲੱਗ ਗਿਆ ਇਹਨੂੰ ਪੂੰਝ ਕੇ ਹਟਾਣਾ ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ, ਦੰਗਲਾਂ ਵਾਲਾ, ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ, ਜਰਨੇਲਾਂ ਵਾਲਾ ਤੇ ਗਿੱਧਿਆਂ ਪੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਛੇਤੀ ਬਣ ਜਾਊਗਾ। ਕੋਈ ਬਹੁਤੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕੇ ਆ ਕੰਮ ਕਰਨਾ ਹੈ ਤਾਂ ਕਰਨਾ ਹੈ ਬਸ। ਸੁ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ इंडस्ट्री सारा कुछ देना सो so, हशियारपुर ज़िला पढ़े लिखे लोगों का जिला सब तो पहला, पदों पार्टीशन हुई सी, सी पहला। तो यूनिवर्सिटी हशियारपुर आई फिर पे तो बाद चंडीगढ़ गई हशियारपुर राजधानी सी लगभग साड़ी, सो so, आज भी असी हशियारपुर कदे कोई ਇਸੇ ਕਿਸਮ ਦਾ ਕੋਈ ਵਿਤਕਰਾ ਆ ਜਾਂ ਕੋਈ ਥਾਰੇ ਹੀ ਐਮਐਲਏ ਤੁਸੀਂ ਹਿਸ਼ਾਰਪੁਰ ਤੋਂ ਟਾਂਡੇ ਤੋਂ ਦਸੂਏ ਤੋਂ ਸਾਡੇ ਕੋਲੇ ਹਿਸ਼ਾਰਪੁਰ ਤੋਂ ਹੈਨਾ ਆਪਣਾ ਚੱਬੇਵਾਲ ਤੋਂ ਗੜ ਸ਼ੰਕਰ ਤੋਂ ਬਲਾਚੌਰ ਤੋਂ ਆਲੇ ਦਲੇ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧਨਾਂ ਨਾਲ ਪਰ ਰੱਖਿਆ ਹੁਣ ਮੈਂ ਕਿਦੀ ਕਿਦੀ ਮੋੜੂਗਾ ਫਿਰ ਸੋ ਜਦੋਂ ਵੀ ਆਉਣਗੇ ਕਿਸੇ ਵੀ ਕੰਮ ਬਾਰੇ ਸਰਪੰਚ ਸਾਹਿਬ ਨੇ 2-3 ਗੱਲਾਂ ਕਹੀਆਂ ਸਰਪੰਚ ਸਾਹਿਬ ਤੁਸੀਂ ਬਿਲਕੁਲ ਫਿਕਰ ਨਾ ਕਰੋ ਪੈਸੇ ਦੀ ਕੋਈ ਘਾਟ ਨਹੀਂ ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ ਖੇਡ ਦਾ ਗਰਾਊਂਡ ਕਿੱਥੇ ਚਾਹੀਦਾ ਟੋਬੇ ਨੂੰ ਕਿਵੇਂ ਠੀਕ ਕਰਨਾ ਹੈ ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ ਤੁਸੀਂ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ ਤੁਸੀਂ ਇਹਨੂੰ ਹੱਕ ਪੱਤਰ ਕਹੋ ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ ਤੇ ਅਸੀਂ ਤੁਹਾਨੂੰ 5 10 15 ਲੱਖ ਰੁਪਏ ਪਿੱਛੇ ਰੋਕਾਂਗੇ ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ ਲਾਇਬ੍ਰੇਰੀ ਲੈਣੀ ਆ ਮhalla ਕਲੀਨਿਕ ਲੈਣਾ ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ ਬੋਲੇ ਇਫਤਾਰ ਨਮਾਜ਼ ਸੁਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ ਅਸੀਂ ਆਹ ਕੰਮ ਕੀਤਾ ਪਹਿਲਾਂ ਇਤੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ ਕੋਈ ਕਿਸੇ ਬਜ਼ੁਰਗ ਬੈਠੇ ਨੇ ਕੋਈ ਪੁਰਾਣੀ ਯਾਦ ਹੋਵੇ ਕੋਈ 47 ਸੰਤੂਲੀ ਵਲੇ ਦੀ ਨਾ ਜੀ ਉਹ ਕਿੱਥੇ ਆਉਂਦੇ ਸੀ ਉਹੋ ਨਹੀਂ ਆਉਂਦੇ ਸੀ ਉਹ ਤਾਂ ਜੇ ਬਾਅਦ 'ਚ ਵੀ ਬਣਾ ਲੋਂਗੇ ਤਾਂ ਵੀ ਨਹੀਂ ਆਉਂਦੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਪਿੰਡ ਕਿਹਾ ਹੁੰਦਾ ਹੈ ਇਹ ਪਿੰਡ ਹੁੰਦਾ ਹੈ ਕੁਝ ਲੋਕ ਰਹਿੰਦੇ ਹਨ ਵਾਹ ਗਰੀਬ ਲੋਕ ਰਹਿੰਦੇ ਹਨ ਉਨਕੋ ਇਹੀ ਬੁਲਾ ਲਓ ਬਸ ਆਪ ਨਹੀਂ ਜਾਣਾ ਉਹਨਾਂ ਕੋਲੇ ਉਹ ਰਾਜੇ ਸੀ ਇੱਕ ਰਾਜਿਆਂ ਵਰਗੇ ਸੀ ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋ ਮੀਟਰ ਤੇ ਮੋਗਾ ਲੱਗ ਗਿਆ ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ ਸੁਖਵੀਰ ਨੂੰ ਮੋਗਾ ਕੀ ਹੁੰਦਾ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਖੇਤਾਂ ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਾ ਲੱਗੇ ਪਤਾ ਨਹੀਂ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਹੀ ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਈਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ ਸਾਹਮਣੇ ਵਾਲਾ ਗੰਦਾਸਾ ਲੈ ਕੇ ਆਉਂਦਾ ਰਿਹਾ ਵੀ ਜੀ 2 ਮਿੰਟ ਵੱਧ ਹੋ ਗਏ ਗਰਦਨ ਲਾ ਦੂੰਗਾ ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ ਤਾਂ ਹੀ ਉਹ ਨੰਗਲਵੇਂ ਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਲੀਗਲੀ ਵੀ ਲੜਾਂਗੇ ਸੜਕਾ ਤੇ ਵੀ ਲੜਾਂਗੇ ਪਾਣੀ ਨਹੀਂ ਪੰਜਾਬ ਦਾ ਜਾਣਦੇ ਚੱਕ ਦਿਆਂਗੇ ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ ਉਹਨਾਂ ਦੇ ਚ ਫੱਟੇ ਚੱਕਣ ਆਉਂਦੇ ਹੁੰਦੇ ਮੈਂ ਫੱਟੇ ਥੱਲੇ ਕਰਨ ਜਾਣਾ ਉਹਨਾਂ ਨੂੰ ਉਹ ਫੱਟੇ ਨਾ ਕਹਿ ਦੇਂਗੇ ਵੀ ਉਹ ਚੱਕ ਦੋ ਉਹ ਇੱਧਰਲੇ ਬਸ ਇਹਨੂੰ ਚੱਕ ਹੈ ਇੱਧਰਲੇ ਬਸ ਇਹ ਉਹ ਫੱਟੇ ਥੱਲੇ ਰਹਿਣਗੇ ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਖਾਸ ਤੌਰ ਤੇ ਮਾਵਾ ਪੈਣਾ ਦਾ ਇੰਨੀ ਭਾਰੀ ਗਿਣਤੀ ਚਾਉਣਾ ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ ਭਾਵੇਂ ਭਰਾ ਭਾਵੇਂ ਬਾਪੂ ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲਾ ਹੁਣ ਖਤਮ ਹੋਊਗਾ ਚੁੱਲ੍ਹੇ ਤੋਂ ਸਬਜ਼ੀਆਂ ਕੱਟਣਗੀਆਂ ਚੁੱਲ੍ਹੇ 'ਚੋਂ ਨਮਕ ਮਿਰਚ ਖਤਮ ਹੋਊਗਾ ਘਰ ਬਰਬਾਦ ਹੋਊਗਾ ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ ਇਸੇ ਕਰਕੇ ਉਹ ਜ਼ਿਆਦਾ ਗਿਣਤੀ ਚ ਆ ਰਹੀਆਂ ਨੇ ਕੱਲ ਦੇ ਅਸੀਂ ਉਹਨਾਂ ਪਿੰਡਾਂ 'ਚ ਘੁੰਮ ਰਹੇ ਹਾਂ ਕੱਲ ਲੰਗੜੋਆ ਪਿੰਡ ਗਏ ਸੀ ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ ਤੇ ਬਾਅਦ 'ਚ ਲਖਣਪਾਲ ਧਨੀ ਪਿੰਡ ਸਮਰਾਏ ਝੰਡਿਆਲਾ ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ ਅੱਜ ਤੁਹਾਡੇ ਕੋਲੇ ਆਏ ਹਾਂ ਹੁਣ ਇਸ ਤੋਂ ਬਾਅਦ ਲਵਿਆਣੇ ਦਾ ਇੱਕ ਪਿੰਡ ਹੈ ਉੱਥੇ ਜਾਵਾਂਗੇ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ ਹੁਣ 13000 ਪਿੰਡਾਂ 'ਚ ਤਾਂ ਜਾ ਨਹੀਂ ਸਕਦੇ ਪਰ ਘਟੋ ਘਟੇ ਤੁਹ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ ਆਲੇ-ਦਾਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜੰਮ ਜੂਗਾ ਮੈਨੂੰ ਉਮੀਦ ਹੈ ਇਸ ਗੱਲ ਦੀ ਸੋਸ਼ਰੀ ਅਕਾਰ ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਕੱਟ ਨਹੀਂ ਹੈਗੀ ਦੁਨੀਆ 'ਚ ਅਹਜੀ ਧਰਤੀ ਕਿਤੇ ਨਹੀਂ ਹੈਗੀ ਫਿਰ ਵੀ ਕੋਈ ਕਲੰਕ ਲੱਗ ਗਿਆ ਚਲੋ ਪਿਛਲੀਆਂ ਗਵਰਨਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਨੇ ਸੀ ਪਾਲ ਲਏ ਉਹਨਾਂ ਨੇ ਪਾਲ ਕੇ ਵੀ ਕਿੱਥੇ ਜਾਣਗੇ ਇੱਥੇ ਫਿਰਦੇ ਨੇ ਕੋਈ ਕਦੇ ਜਾਂਦਾ ਜਮਾਨਤ ਕਰਾਉਣ ਕੋਈ ਕਿਤੇ ਜਾਂਦਾ ਹੈ ਨਾ ਨਾ ਤਾਂ ਮੈਂ ਕੋਈ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ ਨਾ ਮੈਂ ਕੋਈ ਢਾਬੇ 'ਚ ਹਿੱਸਾ ਪਾਉਣਾ ਹਵੇਲੀ-ਉਬਲੀ 'ਚ ਨਾ ਮੈਂ ਕਿਸੇ ਬਸ 'ਚ ਹਿੱਸਾ ਪਾਉਣਾ ਮੈਂ ਤਾਂ ਹਿੱਸਾ ਪਾਉਣਾ ਹੈ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਦੇ ਸੁਪਣਾ ਹੋਰ ਕਦੇ ਹਿੱਸਾ ਪਾਉਣ ਦਾ ਚਾਹ। ਸੋ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲੇ ਹੀ ਦਿਲ ਜਿੱਤ ਲਿਆ ਬੋਲਣ ਨੂੰ ਕੁਝ ਰਹੀ ਨਹੀਂ ਗਿਆ ਮੁੰਡੇ ਬੋਲ ਗਏ ਇੰਨਾ ਜਿਹੜਾ ਦਿਲੋਂ ਬੋਲ ਕੇ ਤੋਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ ਬਸ ਮੈਂ ਇੰਨਾ ਹੀ ਕਹਿਣਾ ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆਜਿਓ ਆਪਣੇ ਐਮਐਲਏ ਨੂੰ ਦੱਸ ਦੋ ਆਪਣੇ ਸਰਪੰਚ ਨੂੰ ਦੱਸ ਦੋ ਗੱਲ ਸਾਡੇ ਤੱਕ ਪਹੁੰਚੂਗੀ ਔਰ ਨੌਕਰੀਆਂ ਪੜ ਲਓ ਬਸ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਇੱਕ ਬੰਦਾ ਹੱਥ ਖੜਾ ਕਰ ਦੇ ਵੀ 1 ਰੁਪਈਆ ਵੀ ਲੱਗ ਗਿਆ ਹੋਵੇ ਜਾਂ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਨਾ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਤਿੰਨੇ ਬੱਚੇ ਵਧੀਆ ਪੜ ਗਏ ਤਿੰਨ ਨੌਕਰੀਆਂ ਮਿਲ ਗਈਆਂ ਕੋਈ ਐਸਡੀਓ ਲੱਗ ਗਿਆ ਕੋਈ ਪਟਵਾਰੀ ਲੱਗ ਗਿਆ ਕੋਈ ਡੀਐਸਪੀ ਬਣ ਗਿਆ ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ ਉਹ ਜੋ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਵੱਡੀਆਂ-ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਆਓ ਪੜੋ ਉੱਥੇ ਬੈਠੋ ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ ਜਿਉਂਦੇ ਵੱਸਦੇ ਰਹੋ ਤਰੱਕੀਆਂ ਕਰੋ ਵੱਧੋ ਫੁੱਲੋ ਆਬਾਦ ਰਹੋ ਜ਼ਿੰਦਾਬਾਦ ਰਹੋ ਦੁਨੀਆਂទੁੱਕ ਪਰ ਜਾ ਕੇ ਇੱਕ ਜਕਾਰਾ ਛੱਡ ਦਿਓ ਬੋਲੇ ਸੋਨਹਾ ਹਾਂ ਜੀ ਯੂਨੀਵਰਸਿਟੀ ਆਪਣੇ ਇਥੇ ਆਯੁਰਵੇਦਿਕ ਤਾਂ ਬਣੀ ਰਹੀ ਹੈ ਇੱਕ ਮੈਡੀਕਲ ਕਾਲਜ ਵੀ ਸ਼ਹਿਰਪੁਰ ਬਣ ਰਿਹਾ ਹੈ ਮੈਡੀਕਲ ਕਾਲਜ ਸ਼ਹਿਰਪੁਰ ਚ ਬਣ ਰਿਹਾ ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ ਤਿੰਨ ਮੈਡੀਕਲ ਇੱਕ ਕਪੂਰਥਲਾ ਖਸ਼ਿਆਰਪੁਰ ਇੱਕ ਸੰਗਰੂਰ ਹਾਂਜੀ ਨਹੀਂ ਨਹੀਂ ਜਦੋਂ ਮੈਡੀਕਲ ਕਾਲਜ ਬਣਦਾ ਨਾ ਬਾਈ ਜੀ ਤਾਂ ਉਹਦੇ ਵਿੱਚ ਇੱਕ ਕਲੋਜ਼ ਹੈ ਕਿ ਉਸ ਇਲਾਕੇ ਦਾ ਹਸਪਤਾਲ 300 ਬੈੱਡ ਦਾ ਕਰਨਾ ਪੈਂਦਾ ਅਪਡੇਟ ਕਿਉਂਕਿ ਉਹ ਉੱਥੋਂ ਦੇ ਬੱਚੇ ਉੱਥੇ ਹੀ ਪ੍ਰੈਕਟਿਸ ਕਰਦੇ ਆ ਖੁਦ ਹਸਪਤਾਲ ਦੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਇੱਕ ਹਸਪਤਾਲ ਹੁੰਦਾ ਸੋ ਦੋ ਤਿੰਨ ਕੈਂਪ ਹੁੰਦੇ ਆ ਸੁਣਨਾਰ ਜਦੋਂ ਕਾਲਜ ਬਣ ਗਿਆ ਐਮਬੀਬੀਐਸ ਕਰਨ ਬੱਚੇ ਆ ਗਏ ਤਾਂ ਤੁਹਾਡੇ ਇਲਾਕੇ ਦੀ ਬੱਚੇ ਹੋਣਗੇ ਜਿੰਦਾਬਾਦ ਸਾਸਰੇ ਕਾ ਮੈਂ ਬੇਨਤੀ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ੋਰਦਾਰ ਤਾੜੀਆਂ ਦੇ ਵਿੱਚ ਕਿ ਉਹ ਆ ਕੇ ਆਪਣਾ ਵਿਚਾਰ ਵੀ ਰੱਖਣ ਤੇ ਜੋ ਵਿਚਾਰ ਸੁਣੇ ਨੇ ਉਹਨਾਂ ਬਾਰੇ ਆਪਣੇ ਵਿਚਾਰ ਰੱਖਣ ਕਿ ਕਿਵੇਂ ਫਰਕ ਪੈ ਰਿਹਾ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਅਸੀਂ ਯੁੱਧ ਨਸ਼ਿਆਂ ਪ੍ਰਤੀ ਛੇੜਿਆ मंच पे बैठे पंजाब के हरमन प्यारे मुख्यमंत्री सरदार भगवंत मान साहब हमारी पंजाब के कैबिनेट मंत्री डॉक्टर रवजोत लोकसभा के सांसद डॉक्टर छब्बेवाल हमारे यहाँ के एमएलए साहब जलालपुर पिंड के सरपंच यहां पे मौजूद सभी अधिकारीगण और आज इस सभा में आए हुए मेरे सभी प्यारे बहनों भाइयों माताओं बुजुर्गों बच्चों आप सब लोगों को मेरा नमस्कार सबको मेरा प्रणाम सत श्री अकाल आज आप लोगों के बीच में आके खासकर जो नशा करते थे और उन्होंने जो नशा छोड़ा उन्होंने अपनी कहानियां सुनाई वो कहानियां सुन के हम सब लोगों का इस हॉल में जितने लोग बैठे हैं मैं समझता हूं कि सबका दिल भर गया जब अतेंदर रवि बेदी गुरप्रीत गुरप्रीत नाम है शायद उनका तीस, गुरप्रीत अपनी कहानी सुना रहे थे तब मैं देख रहा था मान साहब की आंखों में भी आंसू थे डॉक्टर छब्बेवाल साहब की आंखों में आंसू थे मेरी आंखों में पानी आ गया और मैं देख रहा था पूरे हॉल के अंदर सब लोगों की आंखें नम हो गई थी क्या हाल कर दिया था इन लोगों ने पंजाब का हमारे से पहले यह नशा कोई पांच दिन में दस दिन में नहीं आया हमारे से पहले जितनी सरकारें थी उन लोगों ने पंजाब को इतने अंधेरे में डुबो दिया था पंजाब की जवानी को पंजाब के बच्चों को अंधेरे में डुबो दिया था कि ऐसे लगता था कि जब अब कोई उम्मीद ही नहीं बची है लेकिन मुझे बहुत खुशी है जिस तरह से युद्ध नशे विरुद्ध ये पूरा अभियान छेड़ा गया है और जिस तरह से नशा तस्करों के खिलाफ एक्शन लिया जा रहा है उनके घर तोड़े जा रहे हैं उनको गिरफ्तार किया जा रहा है उनके खिलाफ सख्त एक्शन लिया जा रहा है पूरे पंजाब में जगह जगह नशा मुक्ति केंद्र खोले गए हैं जो जो बच्चे नशे से बाहर आना चाहते हैं उनके लिए नशा मुक्ति केंद्र खोले गए हैं अब एक उम्मीद जागी है पूरे पंजाब के अंदर हर गांव के अंदर अब लोग अपनी जिम्मेदारी ले रहे हैं कि हमें अपने पिंड को हमें अपने गांव को अब नशा मुक्त करना है मैंने इन तीनों से पूछा इन तीनों ने कहा जी हम जिम्मेदारी ले रहे हैं हम अपने गांव के एक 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 बच्चे को हम अपने पिंड के एक एक बच्चे को नशे से बाहर निकालेंगे इसी तरह से अब लोगों को जिम्मेदारी लेनी पड़ेगी कि हमें अपने गांव के एक एक बच्चे को नशे से बाहर करना है सरकार पूरी तरह से आपके साथ खड़ी है किसी भी चीज की जरूरत है सरकार आपको मुहैया कराएगी लेकिन हमें अब जब ठान लिया है और पूरी सरकार लगी हुई है तो किसी भी हालत में अब हमें एक भी बच्चे को नशे में नहीं छोड़ना यहां पे मुझे पता चला हालांकि हमने बहुत बड़े स्तर के ऊपर जगह जगह नशा मुक्ति केंद्र खोले हैं बहुत सारे नए नए बेड रख करे हैं लेकिन बेड की अगर कमी है तो और बेड बनाए जाएंगे ताकि अगर कोई बच्चा मुक्ति करना चाहे तो उसे किसी तरह की कमी नहीं होनी चाहिए हर चीज उसको मुहैया होनी चाहिए अभी आपने मान साहब को सुना अब मान साहब आप लोगों को सौ चुकाएंगे हम सब लोग सौ लेंगे कि मैं भी नशा नहीं करूंगा अपने पिंड में नशा बिकने भी नहीं दूंगा और अगर कोई नशा करता है तो मैं उसको समझा के नशे से बाहर निकालूंगा जरूरत पड़ी तो उसे नशा मुक्ति केंद्र में भी लेके जाऊंगा बच्चों को नशे से जब बाहर आ जाते हैं तो वो दोबारा नशे में ना चले जाए इसलिए हर पिंड के अंदर हम खेल के मैदान शुरू कर रहे हैं पूरे पंजाब में तेरह हजार पिंड हर पिंड के अंदर खेल का मैदान एक बनाया जा रहा है उसमें वॉलीबॉल का फुटबॉल का इंतजाम किया जाएगा पांच स्पोर्ट्स के इक्विपमेंट हर गांव को दिए जाएंगे जिम बनाए जाएंगे ताकि हमारी जवानी जो है वो खेल कूद में जाए ना कि नशे में जाए तो बहुत बड़े स्तर के ऊपर पंजाब सरकार काम कर रही है मैं आज आप सब लोग आए आप लोगों से बात करके आज बहुत अच्छा लगा और भगवान करे आप सब लोग बहुत खुश रहें और हमारा पंजाब खूब तरक्की करे बहुत बहुत शुक्रिया आप सब आप सब लोग ने है कि आपको अपने स्थाना से सज्जा हाथ अग्न करके खड़े हो जाओ मुख्यमंत्री साहब सहु चुकवा आप सबू बहुत धन्यवाद जी वैसे तो ती पहले ही काम कर चुके हो ਪਰ ਸਾਰੇ ਪਿੰਡ ਨਿਵਾਸੀਆਂ ਵੱਲੋਂ ਜੋ ਇੱਕ ਨਸ਼ਾ ਮੁਕਤੀ ਦੀ ਉਥ ਕਸਮ ਹੈ ਤੇ ਮੈਂ ਜਿਵੇਂ ਜਿਵੇਂ ਬੋਲਦਾ ਰਹੂੰਗਾ ਮੇਰੇ ਪਿੱਛੇ ਪਿੱਛੇ ਤੁਸੀਂ ਬੋਲਦੇ ਹੋ ਅਸੀਂ ਪਿੰਡ ਜਲਾਲਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸੌਂ ਕਹਿੰਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ 'ਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਪਿੰਡ ਦੇ ਹੋਰ ਵਿਅਕਤੀ ਨੂੰ ਵੀ ਜਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਹਿਰਾ ਅਸਰੀਆ ਕਾ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਸਾਰੇ ਇਸੇ ਤਰ੍ਹਾਂ ਹੀ ਆਪਣੇ ਸਥਾਨਾਂ ਤੇ ਖੜੇ ਰਹਿਣਗੇ ਨੈਸ਼ਨਲ ਐਂਥਮ ਦੇ ਸਤਕਾਰ ਚ ਉਸ ਤੋਂ ਬਾਅਦ ਪ੍ਰੋਗਰਾਮ ਦੀ ਸੰਪੂਰਨ